ਸਜੇ ਦਰਬਾਰ ਦੇ ਅੰਦਰ ਭਾਈ ਹਰਜਸ ਬੈਠਾ ਹੈ ਤੇ ਗੋਦੀ ਵਿੱਚ 4 ਕੁ ਸਾਲ ਦੀ ਕੰਨਿਆ ਜੀਤਾਂ ਬੈਠੀ ਹੈ। ਕਦੇ ਆਪਣੀ ਸਪੁੱਤਰੀ ਵੱਲ ਵੇਖਦਾ ਹੈ ਤੇ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਗੋਬਿੰਦ ਰਾਏ ਮੇਰੇ ਕਲਗੀਆਂ ਵਾਲੇ ਗੁਰਦੇਵ ਪਿਤਾ ਜੀ ਮਹਾਰਾਜ ਆ ਕੇ ਸੁਭਾਈਮਾਨ ਹੋ ਗਏ। ਤੇ ਕਦੇ ਗੋਬਿੰਦ ਰਾਏ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਵੱਲ ਤੱਕਦਾ ਹੈ। ਭਾਈ ਹਰਜਸ ਕਹਿੰਦਾ, ਕਿਤੇ ਸਤਿਗੁਰੂ ਰਹਿਮਤਾਂ ਦੇ ਘਰ ਵਿੱਚ ਆ ਜਾਣ, ਬਖਸ਼ਿਸ਼ਾਂ ਦੇ ਘਰ ਵਿੱਚ ਆ ਜਾਣ। ਗੁਰਸਿੱਖ ਦੀ ਭਾਵਨਾ ਬਣ ਗਈ ਕਿ ਕਿਤੇ ਮੇਰੀ ਇਸ ਸਪੁੱਤਰੀ, ਮੇਰੀ ਇਸ ਬੇਟੀ ਦਾ ਕਿਤੇ ਸਤਿਗੁਰੂ ਸੰਜੋਗ ਆਪਣੇ ਸਾਹਿਬਜ਼ਾਦੇ ਗੋਬਿੰਦ ਰਾਏ ਨਾਲ ਜੋੜ ਦੇਣ, ਕਿੱਡੀ ਵੱਡੀ ਗੁਰੂ ਦੀ ਕਿਰਪਾ ਤੇ ਬਖਸ਼ ਹੋ ਜਾਵੇ। ਖਾਲਸਾ ਜੀ, ਗੱਲ ਛੋਟੀ ਜਿਹੀ ਨਹੀਂ, ਇਤਿਹਾਸ ਆਪਣੇ ਲੱਖਾਂ ਵਾਰ ਸੁਣਿਆ ਹੈ। ਇੱਕ ਸੇਵਕ ਦੇ ਮਨ ਵਿੱਚ ਇਹ ਆਉਂਦੀ ਹੈ ਕਿ ਸਤਿਗੁਰੂ ਦੇ ਸਾਹਿਬਜ਼ਾਦੇ ਨਾਲ ਮੇਰੀ ਕੰਨਿਆ ਦਾ ਰਿਸ਼ਤਾ ਜੁੜ ਜਾਵੇ। ਜੇ ਕੋਈ ਅੱਜ ਦਾ ਗੁਰੂ ਹੁੰਦਾ ਨਾ, ਉਹ ਕਹਿੰਦਾ ਵੀ ਮੈਂ ਕਿੱਦਾਂ ਇੱਕ ਆਮ ਸੇਵਕ ਦੀ ਬੇਟੀ ਦਾ ਰਿਸ਼ਤਾ ਪ੍ਰਵਾਨ ਕਰ ਲਵਾਂ। ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪਾਤਸ਼ਾਹ। ਇਹ ਗੁਰੂ ਨਾਨਕ ਦੇ ਘਰ ਕੋਲੋਂ ਪੁੱਛੋ ਕਿ ਸੇਵਕ ਤੇ ਗੁਰੂ ਦਾ ਰਿਸ਼ਤਾ ਕੀ ਹੈ। ਹੁਣ ਇੱਕ ਸੇਵਕ ਕਹਿੰਦਾ, ਮੇਰੀ ਬੱਚੀ ਦਾ ਰਿਸ਼ਤਾ ਪ੍ਰਵਾਨ ਕਰੋ। ਜੇ ਕੋਈ ਅੱਜ ਦਾ ਗੁਰੂ ਹੁੰਦਾ ਨਾ, ਕਦੇ ਨਾ ਇਹ ਗੱਲ ਪ੍ਰਵਾਨ ਕਰਦਾ ਕਿ ਤੁਸੀਂ ਚੱਲ ਕੇ ਪੈਦਲ ਲਾਹੌਰ ਦੀ ਧਰਤੀ ਤੋਂ ਆਏ ਹੋ ਤੇ ਸਾਰੀ ਦੁਨੀਆ ਵਿੱਚ ਗੁਰੂ ਨਾਨਕ ਦੇ ਘਰ ਦੀ ਜੈ ਜੈਕਾਰ ਹੈ, ਗੋਬਿੰਦ ਰਾਏ ਗੁਰਦੇਵ ਪਾਤਸ਼ਾਹ ਜੀ ਨਾਲ ਰਿਸ਼ਤਾ ਕਿੱਦਾਂ ਪ੍ਰਵਾਨ ਕਰਾਂ? ਇਹ ਗੁਰੂ ਸਾਹਿਬ ਨੇ ਸਾਨੂੰ ਉਦਾਹਰਨਾਂ ਤੇ ਐਗਜ਼ਾਮਪਲਾਂ ਦੇ ਕੇ ਸਮਝਾਇਆ ਹੈ, ਸਿੱਖ ਦਾ ਤੇ ਗੁਰੂ ਦਾ ਰਿਸ਼ਤਾ ਕਿੱਦਾਂ ਦਾ ਹੈ। ਸਤਿਗੁਰੂ ਮਹਾਰਾਜ ਨੇ ਇੱਥੇ ਕੋਈ ਊਚ ਨੀਚਤਾ ਦੀ ਗੱਲ ਨਹੀਂ ਕੀਤੀ, ਇੱਥੇ ਭਾਵਨਾ ਦੀ ਤੇ ਪਿਆਰ ਦੀ ਗੱਲ ਹੈ। ਅੱਜ ਅਸੀਂ ਵੀ ਰਿਸ਼ਤੇਦਾਰੀ ਕਰਦੇ ਹਾਂ, ਰਿਸ਼ਤੇਦਾਰੀ ਜੋੜਦੇ ਹਾਂ। ਆਪਾਂ ਜਾਇਦਾਦ ਪਹਿਲਾਂ ਦੇਖਦੇ, ਬੱਚਾ ਬਾਅਦ ਵਿੱਚ ਦੇਖਦੇ ਹਾਂ। ਇਸੇ ਕਰਕੇ ਕਈ ਵਾਰ ਮਾਰ ਖਾ ਜਾਂਦੇ ਹਾਂ। ਜਿਹੜਾ ਬੱਚਾ ਮਿਹਨਤੀ ਹੋਵੇ, ਜਿਹੜਾ ਬੱਚਾ ਐਜੂਕੇਟਡ ਹੋਵੇ, ਜਿਹੜਾ ਬੱਚਾ ਨਸ਼ਿਆਂ ਤੋਂ ਰਹਿਤ ਹੋਵੇ, ਉਹਨੇ ਸਾਰਾ ਕੁਝ ਬਣਾ ਲੈਣਾ, ਉਹਨੇ ਕਾਰਾਂ, ਕੋਠੀਆਂ, ਗੱਡੀਆਂ ਸਭ ਕੁਝ ਲੈ ਲੈਣਾ। ਤੇ ਜੇ ਆਪਾਂ ਖਾਲਸਾ ਜੀ ਕੱਲਾ ਕਾਰਾਂ, ਕੋਠੀਆਂ ਤੇ ਗੱਡੀਆਂ ਹੀ ਦੇਖ ਲਈਆਂ, ਜੇ ਬੱਚੇ ਦਾ ਕਰੈਕਟਰ ਨਾ ਦੇਖਿਆ, ਉਹਦੀ ਗੁਰਸਿੱਖੀ ਨਾ ਦੇਖੀ, ਉਹਨੂੰ ਸਾਬਤ ਸੂਰਤ ਨਾ ਦੇਖਿਆ, ਤੇ ਕੋਠੀਆਂ, ਕਾਰਾਂ, ਗੱਡੀਆਂ ਕਿੱਧਰ ਚਲੇ ਜਾਂਦੀਆਂ? ਆਪਾਂ ਖੁਸ਼ੀਆਂ ਭਰੇ ਮੌਕਿਆਂ ਤੇ ਬੈਠੇ ਹਾਂ। ਇਸ ਕਰਕੇ ਜ਼ਰੂਰੀ ਹੈ, ਆਪਣਾ ਇਤਿਹਾਸ ਹੈ, ਇਹ ਸਾਨੂੰ ਇਹੋ ਹੀ ਸਾਨੂੰ ਉਪਦੇਸ਼ ਤੇ ਸਿੱਖਿਆ ਦਿੰਦਾ। ਆ ਜਿਹੜੇ ਆਪਾਂ ਦੀਵਾਨ ਸਜਾਉਂਦੇ ਨਾ ਬੱਚਿਆਂ ਦੇ ਵਿਆਹ ਕਾਰਜਾਂ ਉੱਤੇ, ਇਹ ਗੁਰੂ ਘਰ ਦੇ ਵਿੱਚੋਂ ਸਿੱਖਿਆ ਤੇ ਉਪਦੇਸ਼ ਦੇਣ ਵਾਸਤੇ ਆ। ਜੇ ਬੀਬੀ ਭਾਨੀ ਜੀ ਦਾ ਰਿਸ਼ਤਾ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਰਦੇ ਨੇ ਨਾ, ਤੇ ਮਾਤਾ ਮਨਸਾ ਦੇਵੀ ਜੀ ਕਹਿਣ ਲੱਗੇ, ਸਤਿਗੁਰੂ, ਰਿਸ਼ਤਾ ਤੇ ਬੜੀ ਜਲਦੀ ਕਹਿ ਦਿੱਤਾ ਹੈ ਕਿ ਜੇਠੇ ਵਰਗਾ ਕੋਈ ਹੋਰ ਸੰਸਾਰ ਤੇ ਨਹੀਂ ਹੋ ਸਕਦਾ। ਮਹਾਰਾਜ, ਪਤੀ ਗੁਰਦੇਵ ਨਾ ਤੇ ਇਹਦੇ ਨਾਨਕੇ ਪੁੱਛੇ, ਨਾ ਦਾਦਕੇ ਪੁੱਛੇ, ਭਾਵੇਂ ਸਤਿਗੁਰੂ ਸਭ ਕੁਝ ਜਾਣਦੇ ਸੀ, ਪਰ ਮਨਸਾ ਦੇਵੀ ਜੀ ਇਹ ਗੱਲ ਕਹਿੰਦੇ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ, ਉਹ ਤੇ ਘੁੰਗਣੀਆਂ ਵੇਚਦਾ, ਟੋਕਰੀ ਸਿਰ ਉੱਤੇ ਧਰ ਕੇ, ਤੇ ਤੁਸੀਂ ਕਹਿ ਦਿੱਤਾ ਵੀ ਬੀਬੀ ਭਾਨੀ ਦਾ ਰਿਸ਼ਤਾ ਆਪਣੀ ਪੁੱਤਰੀ ਦਾ ਇਸ ਜੇਠਾ ਜੀ ਨਾਲ ਹੋ ਸਕਦਾ ਹੈ। ਗੁਰਦੇਵ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਜਿਸ ਟੋਕਰੀ ਦੇ ਵਿੱਚ ਇਹ ਘੁੰਗਣੀਆਂ ਵੇਚਦਾ ਨਾ, ਸੱਚੀ ਕਿਰਤ ਨੂੰ ਕਿੱਡੀ ਵੱਡੀ ਮਹਾਨਤਾ ਦਿੱਤੀ ਹੈ। ਇਹ।